ਕਿੰਨੀਆਂ ਮੰਜ਼ਲਾ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਦੀ ਇੱਥੇ ਇਹ ਹੈਗਾ 500 ਮੀਟਰ ਦੇ ਮੰਜ਼ਲਾ ਤਿਆਰ ਕੀਤਾ ਜਾ ਰਿਹਾ ਸੀ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਕੀਤੀ ਜਾ ਰਹੀ ਅਸੀਂ ਤੇ 2 ਮਹੀਨੇ 2 ਮਹੀਨੇ ਕੁਛ ਤੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਤੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐਸਡੀਪੀਸੀ ਵੱਲੋਂ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੇ ਜਾਨਾ ਵਿਖਾਈ ਦੇ ਰਿਹਾ ਜੀ ਕੰਮ ਬੰਦ ਕਰਵਾਇਆ ਹਾਂਜੀ ਮੰਬੰਦੀ ਸੀਗਾ ਬਿਲਡਿੰਗ ਬਣ ਰਹੀ ਸੀ ਜਿਹੜੀ ਪੁਰਾਣੀ ਬਿਲਡਿੰਗ ਦੇ ਉੱਪਰ ਇਨੋਵੇਸ਼ਨ ਚੱਲ ਰਹੀ ਸੀ ਹਾਂਜੀ ਇਹ ਉਪਰੋਂ ਇਹਦਾ ਵੀ ਉਹ ਦਰਬਾਰ ਸਾਹਿਬ ਦਾ ਬੰਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਿਟੀ ਦਾ ਇਸ ਪਰ ਕਿਸੇ ਉਪਰਲੀ ਮੰਜ਼ਲ ਜਿਹੜੀ ਉਹ ਡੈਮੋਲਿਸ਼ਨ ਕਰਦਾ ਸਰ ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਦੀ ਇੱਥੇ ਇਹ ਹੈਗਾ 5-6 ਮੰਜ਼ਲ 6 ਮੰਜ਼ਲ ਹੈ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਅਸੀਂ ਤੇ ਈ ਮਹੀਨੇ 2 ਮਹੀਨੇ ਕੁਸ਼ਕਿਆਤ ਤੇ ਸਰ ਉਦੋਂ ਕੋਈ ਕਾਰਵਾਈ ਕੀਤੀ ਗਈ ਜੀ ਕਿਉਂਕਿ ਕੱਲ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐ ਜੀ ਪੀਸੀ ਵੱਲੋਂ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਕੰਮ ਬੰਦ ਕਰਵਾ ਦਿਖਾਈ ਦੇ ਰਿਹਾ ਜੀ ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਹਾਂ ਜੀ ਬੰਦ ਹੀ ਸੀਗਾ ਪਰ ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ ਨਹੀਂ ਨਹੀਂ ਕੰਮ ਬੰਦ ਕਰਵਾਇਆ ਹੋਇਆ ਸੀ ਥੋੜਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ-ਵਾਰੀ ਕੋਦਾਂ ਤੇ ਨਹੀਂ ਆਇਆ ਜਾਂਦਾ ਹਾਂ ਬਾਕੀ ਇਹ ਸੇ ਕੰਮ ਬੰਦ ਕਰਵਾਇਆ ਹੋਇਆ ਸੀ ਤਾਂ ਹੁਣ ਅਸੀਂ ਇਹ ਮੰਨ ਲੈਂਦੇ ਹਾਂ ਤਾਂ ਸਰ ਇਹਨਾਂ ਦੇ ਵੱਲੋਂ ਇਹਨਾਂ ਦੇ ਅਨੇ ਦੇ ਦੇਰੇ ਲਿਖ ਦੇਰੇ ਅੱਛਾ ਜੀ ਦੇ ਬਿਲਡਿੰਗ ਕਿੰਨਾ ਦੀ ਜੀ ਹੈ ਬਿਲਡਿੰਗ ਮੈਨੂੰ ਨਹੀਂ ਪਤਾ ਕੋਈ ਇਥੇ ਪਹੁੰਚਾ ਸਵੇਰ ਦਾ ਕੋਈ ਜਿੱਦਾਂ ਕਾਰਵਾਈ ਚੱਲ ਰਹੀ ਹੈ ਕੋਈ ਪਹੁੰਚਿਆ ਹੋਂ ਤੱਕ ਹੋਟਲ ਦਾ ਮਾਲਕ ਤੋਂ ਆਏ ਕੋਈ ਕੰਸਰਨਡ ਕੋਈ ਆਏ ਅੱਛਾ ਜੀ ਤਾਂ ਕੀ ਕੀਤਾ ਗਿਆ ਜੀ ਉਹਨਾਂ ਨੇ ਬੁਲਾ ਕੇ ਤਾਂ ਕੀ ਗੱਲ ਬਾਤ ਕੋਈ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ ਬਸ ਬੈਠੇ ਹੋ ਵੀ ਬਟਾ ਸਰ ਜੇਕਰ ਅਸੀਂ ਗੱਲ ਕਰੀਏ ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਚਲਦੀ ਰਹਿੰਦੀ ਹੈ ਜੀ ਕਾਰਵਾਈ ਕਾਰਵਾਈ ਚਲਦੀ ਰਹਿੰਦੀ ਹੈ ਜੀ ਜਿੱਦਾਂ ਜਿੱਦਾਂ ਕੋਈ ਆਂਦਾ ਉਹਦਾ ਕਾਰ ਕਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ ਇੱਕ ਮਹੀਨੇ ਤੋਂ ਉਹਦੇ ਪਿੱਛੇ ਕੋਈ ਕਾਰਨ ਹੈਗੇ ਜੀ ਸਾਡੇ ਕੋਲ ਸਟਾਫ ਦੀ ਵੀ ਕਹਾਈ ਉਹਦੇ ਨਾਲ ਵੀ ਇੱਕ ਥੈਂਕ ਯੂ ਜੀ ਸਰ ਉਹਦੇ ਨਾਲ ਇੱਕ ਹੋਰ ਬਿਲਡਿੰਗ ਤਿਆਰ ਹੋ ਰਹੀ ਹੈ ਜੀ ਉਹਨੂੰ ਤਾਂ ਆਇਆ ਜਾਏਗਾ ਜੀ ਹਾਂ ਜੀ ਉਹਦੇ ਤੋਂ ਅਸੀਂ ਕਰਾਂਗੇ ਜੀ ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਆ ਜੀ ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ ਕੰਟੀਨਿਊ ਚੱਲਦੀ ਰਹੇ ਹਾਂ ਤੇ ਆ ਜਿਓ ਨਾਲ ਲੱਗਦੇ ਹੱਥ ਰੁੱਤੇ ਨਹੀਂ ਹਾਂ ਉਹ ਵੀ ਕਰਕੇ ਜਾਣਾ ਕਰਕੇ ਜਾਣਾ